ਨੇ ਕਾਲਜੇ ਭਾਣਾ ਵਰਤ ਗਿਆ, ਸਾਡੇ ਕੋਈ ਪੱਠੇ ਵੱਢ ਕੇ ਲੈ ਗਿਆ।
ਜਵਾਕੜੀਆਂ ਉਹ ਨਹੀਂ ਖਾਂਦੀਆਂ ਗੀਆਂ, ਉਹ ਕਹਿ ਦਿੰਦੀਆਂ ਇੱਥੇ ਖਾਣ ਨੂੰ ਕੋਈ ਨਹੀਂ ਹੈਗਾ।
ਜਿਆਦੇ ਵੱਢ ਲਏ, ਬਾਅਦ ਚੋਂ ਚੱਕੇ ਨਹੀਂ ਗਏ, ਥੱਬੀ ਛੱਡ ਗਏ ਐਂਡ ਤੇ।
ਹੈਂ, ਫਿਰ ਤਾਂ ਸਾਡੇ ਨਾਲ ਧੋਖਾ ਹੋ ਗਿਆ।
ਉਹਨੂੰ ਚਲਾਉਣੀ ਨਹੀਂ ਆਉਂਦੀ।
ਆਹ ਕੀ ਆ ਖਿਡੌਣਾ ਜਿਹਾ ਨਾ ਇਹ ਚੱਜ ਦਾ ਨਾ ਵਾ।
ਕਾਲ ਮੇਰੇ ਵੀਰੋ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇੱਧਰ ਤੁਸੀਂ ਦੇਖ ਸਕਦੇ ਹੋ, ਸਾਡੇ ਨੇ ਤੜਕੇ ਤੜਕੇ ਨਿਰਨੇ ਕਾਲਜੇ ਭਾਣਾ ਵਰਤ ਗਿਆ, ਸਾਡੇ ਕੋਈ ਪੱਠੇ ਵੱਢ ਕੇ ਲੈ ਗਿਆ, ਚੋਰੀ ਕਰਕੇ ਰਹਿ ਗਿਆ। ਕੰਜਰ ਦਾ ਥੋੜਾ ਥਾਂ ਨਹੀਂ ਲੱਗਿਆ, ਘੱਟੋ ਘੱਟ ਦੋ ਮਰਲੇ, ਘੱਟੋ ਘੱਟ ਦੋ ਮਰਲੇ ਰਾਤੋਂ ਰਾਤ ਥਾਂ ਵੱਢ ਕੇ ਫਰਾਰ। ਦੋ ਮਰਲੇ ਘੱਟੋ ਘੱਟ ਥਾਂ ਵੱਢ ਕੇ ਤੇ ਫਰਾਰ ਹੋ ਗਿਆ ਬੰਦਾ ਵੀ। ਦੱਸੋ ਕੀ ਕਰੇ ਬੰਦਾ ਯਾਰ, ਇਹ ਤੇ ਕੀ ਕੁਝ ਨਹੀਂ ਸੇਫ ਹੈਗਾ ਭਾਊ। ਲੋਕ ਤਰਪਾਈਲਾਂ ਨਹੀਂ ਛੱਡਦੇ, ਲੋਕ ਪੱਠੇ ਨਹੀਂ ਛੱਡਦੇ। ਇਧਰ ਘਾਟੇ ਤੇ ਘਾਟਾ ਪਾਈ ਤੁਰੇ ਆਉਂਦੇ ਆ। ਸਵੇਰੇ ਸਵੇਰੇ ਉੱਠੀ ਦਾ ਕੋਈ ਚੰਗਾ ਕਰਨ ਲਈ, ਪਰ ਨਾ, ਬੈਡ ਨਿਊਜ਼ ਹੀ ਮਿਲਦੀ ਸਾਨੂੰ ਤਾਂ ਕੋਈ ਨਾ ਕੋਈ। ਦੱਸ ਹੁਣ ਕੀ ਕਰੇ ਲੋਕਾਂ ਦਾ, ਪੱਠੇ ਹੀ ਗੜੁੰਮ ਕਰਕੇ ਲੈ ਗਿਆ ਕੋਈ ਨਾ ਕੋਈ। ਇਧਰ ਚਾਚੇ ਨੂੰ ਵੀ ਸੇਕਾ ਲੱਗਾ, ਚਾਚੇ ਦੇ ਵੀ ਹੱਥ ਵੱਢ ਕੇ ਐ ਲੈਣ ਜੀ ਲੈ ਗਿਆ ਕੋਈ, ਤੇ ਸਾਡੇ ਵੀ ਲੈ ਗਿਆ, ਇੱਥੋਂ ਵੀ ਲੈ ਗਿਆ ਵੱਢ ਕੇ। ਆਹ ਤਾਂ ਗਲਤ ਗੱਲ ਆ। ਉਹ ਕੋਈ ਪੱਠੇ ਵੱਢ ਕੇ ਲੈ ਗਿਆ, ਪੱਠੇ ਹੀ ਵੱਢ ਕੇ ਲੈ ਗਿਆ। ਉਹ ਵੇ, ਉਹ ਮੰਜੀ ਜਿੰਨਾ ਥਾਂ ਪਰੋਂ ਵੱਢ ਲਿਆ, ਇਧਰੋਂ ਵੱਢ ਕੇ ਲੈ ਗਿਆ, ਉਹ ਵੱਢ ਕੇ ਲੈ ਗਿਆ। ਔਖਾ ਕੰਮ ਹੀ ਆ ਲੋਕਾਂ ਦਾ। ਆਹੋ। ਉਹ ਹੈ, ਆਏ ਹੋ ਰੱਬਾ, ਕੋਨੀ ਹਾਲ ਬਈ। ਇੰਨਾ ਇੰਨਾ ਥਾਂ ਵੱਢ ਕੇ ਲੈ ਗਏ ਪੱਠੇ। ਭਾਵੇਂ ਦੀ ਹਾਲ ਲੈ, ਦੱਸੋ ਕੀ ਕਰੀਏ। ਉਹ ਵੇਖੋ, ਚਾਚੇ ਦੇ ਵੀ ਵੱਢੇ ਪੱਠੇ। ਉਹ ਚਲੋ ਚਲੋ, ਆ ਵੀ ਵੱਢ ਕੇ ਲੱਗਿਆ ਜੀ। ਇਹ ਕੋਈ ਤਗੜਾ ਹੀ ਖੋਜੀ ਏ, ਵੇਖਣਾ ਹੀ ਪੈਣਾ ਯਾਰ ਜਾ ਕੇ ਕੈਮਰਿਆਂ ਦੇ ਤਫਤੀਸ਼ ਕੀਤੀ ਜਾਏ। ਇੱਥੋਂ ਵੀ ਲੱਗਿਆ ਪੱਠੇ ਵੱਢ ਕੇ ਲੈ। ਤੜਕੇ ਤੜਕੇ ਨਿਰਨੇ ਕਾਲਜੇ ਚੋਰੀ ਪੱਠਿਆਂ ਦੀ ਪਾਊ, ਕੀ ਕਰੀਏ, ਦੁਨੀਆ ਤੇ ਕੋਈ ਕੰਮ ਹੀ ਨਹੀਂ ਰਹਿ ਗਿਆ। ਮਾੜਾ ਜਿਹਾ ਲਾਇਆ ਜਾਏ ਐਸਟੀਮੇਟ। ਹੁਣ ਆਪਾਂ ਖੋਜੀ ਬਣੀਏ ਮਾੜੇ ਜੇ, ਠੀਕ ਆ, ਤੇ ਸੁਰਾਗ ਲੱਭੀਏ ਬੰਦਾ ਕੈਂ ਨੂੰ ਗਿਆ, ਕਿੱਧਰ ਦੀ ਆਇਆ, ਕਿਵੇਂ ਗਿਆ। ਐਡਾ ਕੋਈ ਮਾੜਾ ਚੋਰ ਈ, ਨੀਤ ਨੂੰ ਮੁਰਾਦ ਆ, ਵੱਢ ਜ਼ਿਆਦੇ ਲੈ, ਲੱਦੇ ਨਹੀਂ ਗਏ ਬਾਅਦ ਚੋਂ, ਤੇ ਐਂਡ ਵਾਲੀ ਢੇਰੀ ਇੱਥੇ ਹੀ ਛੱਡ ਗਿਆ ਵੀ ਉਹ ਚੱਕੀ ਨਹੀਂ ਗਈ। ਹੁਣ ਖਰੇ ਪਤਾ ਨਹੀਂ ਕੀ ਗੱਲ ਬਣੀ ਆ। ਹੱਦ ਹੀ ਹੋ ਗਈ ਯਾਰ, ਕੀ ਯਾਰ ਇੱਥੇ ਕਰੇ। ਉਹ ਪਿੰਡ ਸੇਫ ਆ ਸਾਡਾ, ਪੱਠੇ ਨਹੀਂ ਲੋਕ ਛੱਡਣ ਦੇ, ਅਸੀਂ ਕੀ ਕਰਾਂਗੇ? ਉਹ ਨਹੀਂ ਹਾਲ ਹੀ ਯਾਰ, ਡਾਂਡੀ ਲਾਤੀ ਸਾਰੀ, ਇਧਰੋਂ ਵੱਢ ਕੇ ਲੈ ਗਿਆ। ਅਸੀਂ ਮਸਾਂ ਪਾਲੀ ਵਿਚਾਰੀ ਐਡੀ।
ਉਹ ਗੁਰੂਆ, ਉਹਦਾ ਘੱਟੋ ਘੱਟ ਤਿੰਨ ਚਾਰ ਮਰਲੇ ਵੱਢ ਕੇ ਲੈ ਗਿਆ। ਉਹ ਵੇਖ ਲੈ, ਗਾਂਹ ਹੋ ਗਏ। ਉਹ ਤੜਕੇ ਤੜਕੇ ਲਾਟਰੀ ਨਿਕਲ ਆਈ ਆਪ ਨੂੰ। ਇਧਰ ਕੰਜਰ ਦੇ ਤੋਂ ਜਿਆਦੇ ਵੱਢ ਲਏ, ਜਿਆਦੇ ਵੱਢ ਲਏ, ਬਾਅਦ ਚੋਂ ਚੱਕੇ ਨਹੀਂ ਗਿਆ, ਥੱਬੀ ਛੱਡ ਗਿਆ ਐਂਡ ਤੇ।
ਨਹੀਂ, ਇੰਨਾ ਹੈ ਬਾਈ, ਜਿਹੜਾ ਵੀ ਚੋਰ ਬੰਦਾ ਹੈ ਉਹਦਾ ਥੱਬੀ ਜੋੜ ਕੇ ਗਿਆ, ਇਹ ਨਹੀਂ ਟਾਂਡੇ ਖਿਲਾਰ ਕੇ ਗਿਆ।
ਉਹ ਉਹ ਤੋਂ ਵੱਡੇ, ਉਹ ਤੋਂ ਵੱਡੇ।
ਆਹ ਓਏ, ਕਿੰਨੇ ਥਾਂ ਵੱਢ ਲਏ।
ਉਹ ਵਿੱਚ ਵੱਡੇ, ਉਹ ਵਿੱਚ ਬਹੁਤ ਹੋਵੇ।
ਆਹੋ, ਉਹ ਤੇ ਮੈਂ
ਚੋਰ ਇਹ ਗੱਲੋਂ ਸਿਆਣਾ ਹੈ, ਜੱਸੇ ਦਾ ਥੋੜੇ ਜਿਹੇ ਵੱਡੇ ਆ।
ਇਹਨੂੰ ਤਾਂ ਦਾ ਕਦੇ ਕਦੇ ਹੀ ਲੱਗਦਾ ਰਿਹਾ ਇੱਕ ਇੱਕ ਵਿੱਚੋਂ। ਨਹੀਂ ਇਹਦੇ ਕਿ ਇਹ-
ਪੱਠੇ ਦਾ ਪਿੰਡ ਹੀ ਆਪਣੇ।
ਪਿੰਡ ਪਿੰਡ ਹੀ ਆਏ ਪੱਠੇ ਆ ਕੈਮਰੇ
ਆ ਵੀ ਵੱਡੇ ਆ।
ਮੈਂ ਵੇ ਚੱਲਾਂ ਹੁਣ ਕੈਮਰੇ ਵੇਖਣ।
ਨਾਲੇ ਭਾਈ ਗੁਰਦੁਆਰੇ ਆਵਾਜ਼ ਦਵਾ
ਇਹਨੇ ਵੱਡੇ ਕਿੱਥੇ ਗੁਰਦੁਆਰੇ ਪਿੰਡ ਆਵਾਜ਼ ਦਵਾ
ਇਹ ਲੱਥੇ ਠੋਕਣ ਵਾਲੀ ਗੱਲ ਏ, ਗਲਤ ਗੱਲ।
ਹਾਂ ਬਾਬਾ ਜੀ, ਦਵਾਈ ਇਹਦੀ ਅੱਖਾਂ ਦੀ।
ਲੈ, ਅੱਖਾਂ ਦੀ ਦਵਾਈ ਭਾਲਦਾ, ਉਧਰ ਕੋਈ ਪੱਠੇ ਚੋਰੀ ਕਰਕੇ ਲੈ ਗਿਆ।
ਇਹ ਲੈ ਗਿਆ ਕੋਈ ਰਾਤ ਬਾਬਾ।
ਉਹ ਬਾਬਾ ਜੀ, ਦਵਾਈ ਦਿਓ ਅੱਖਾਂ ਦੀ। ਬੰਦੇ ਸਾਡੇ ਕਹਿੰਦੇ ਦੂਰੋਂ ਹੀ ਘਰੋਂ ਬੈਠੇ ਵੇਖ ਲਿਆ ਕਰੀਏ ਜੇ ਕੋਈ ਵਾਹਨ ਚ ਵੜੇ।
ਆ ਨਿਗਾਹ ਘੱਟ ਆ।
ਨਿਗਾਹ ਘੱਟ ਆ ਇਹਨਾਂ, ਨਿਗਾਹ ਤੇਜ਼ ਕਰਨੀ ਮਾੜੀ ਜੀ। ਆ ਕਹਿੰਦੇ ਚੰਗਾ ਦਾ ਲੱਗਾ ਹੀ ਆਪਾਂ ਨੂੰ ਹੈ।
ਇਹ ਚਿੱਟੇ ਵਾਲਿਆਂ ਦਾ ਕੰਮ ਆ ਜੀ, ਨਸ਼ੇ ਵਾਲਿਆਂ ਦਾ ਕੰਮ ਆ।
ਫੋਨ ਵਾਲੇ ਕੋਈ ਲੈ ਗਏ। ਅਗਲਾ ਕਹਿੰਦਾ।
ਉਧਰ ਵੀ ਗਾਂਹ ਵੀ ਨਿਗਾਹ ਮਾਰਨੀ ਕਿਤੇ ਗਾਂਹ ਨਾ ਜਾਵੇ।
ਨਹੀਂ, ਆ ਇੱਥੇ ਹੀ ਦੀ ਆ ਵੀ ਮੈਨੂੰ ਕਹਿੰਦਾ ਰਾਤ ਹੀ ਕਿਤੇ ਵੱਡੇ ਲੱਗੇ ਰਹੇ ਜੇ ਪੱਠੇ। ਮੈਂ ਕਿਹਾ ਪੱਠੇ ਕਿਹੜੇ ਰਾਤ ਵੱਢਣ ਲੱਗੇ ਰਹੇ?
ਮੈਂ ਤਾਂ ਤੜਕੇ ਆਇਆ ਫੱਟ ਕੇ ਪੰਜ ਕੁ ਵਜੇ ਮੋਟਰ ਤੋਂ, ਉਦੋਂ ਵੇਖਿਆ ਮੈਂ ਪੱਠੇ ਨਹੀਂ ਰਾਤ।
ਉਹ ਭਾ ਵੇਖਿਆ ਆਣ ਕੇ ਤੇ ਉਹ ਓਏ ਕਿੰਨਾ ਹੀ ਥਾਂ ਵਿਹਲਾ ਕਰ ਗਿਆ ਈ ਗੁਰੂਆ।
ਉਹਨੇ ਵੱਡੇ ਵੀ ਗੋਲ ਘਤਾਰੇ ਜਾ।
ਗੋਲ ਕਧਾਰੇ ਵਾਂਗੂ ਪੂਰੇ ਚੌਰਸ ਗੋਲ।
ਵੱਡੇ ਵੀ ਉਹਨੂੰ ਐ ਵੀ ਰਾਹ ਤੇ ਵੀ ਨਾ ਪਤਾ ਲੱਗੇ ਤੇ ਵੀ
ਹਾਂ
ਇਹ ਜਾਂ ਤਾਂ ਪੱਠੇ ਗਏ ਧਰਮਕੋਟ ਨੂੰ ਐ ਨੂੰ ਤੇ ਜਾਂ ਆਪਣੇ ਪਿੰਡ ਗਏ।
ਵਿੱਚੋਂ ਵੱਢੋ। ਉਹ ਨਹੀਂ, ਧਰਮਕੋਟ ਨੂੰ ਨਹੀਂ, ਪਿੰਡ ਹੀ ਆ ਬਾਈ।
ਯਾਰ, ਇੰਨੇ ਪੱਠੇ ਮੋਟਰਸਾਈਕਲ ਤੇ ਜਾ ਵੜਨੇ
ਜਾਣੇ ਨਹੀਂ, ਨਹੀਂ ਜਾਣੇ ਇਹਨਾਂ ਨੇ।
ਤੇ ਕੀ ਪਤਾ ਦੋ ਹੀ ਕਿ ਤਿੰਨ ਜਾਣੇ ਆ।
ਤਾਂ ਹੀ ਉਹਨੇ
ਅੱਗੀ ਪਏ ਉਹ ਮੈਂ ਰੇੜੀ ਪਾਈ ਉਹ ਮੋਟਰਸਾਈਕਲ ਵਾਲੀ ਹਨਾ, ਸੌ ਪਰਸੈਂਟ।
ਨਹੀਂ ਫਿਰ ਨਹੀਂ ਉਹਨੇ ਮੋਟਰਸਾਈਕਲ ਨਹੀਂ ਪਾਈ।
ਇਹ ਲੱਦੇ ਨਹੀਂ ਗਏ, ਥਾਂ ਬੜਾ ਵੱਢਿਆ ਮੈਨੂੰ ਲੱਗਦਾ।
ਹਾਥੀ ਉੱਥੀ ਤੇ ਲੱਦ ਕੇ ਲੈ ਗਏ, ਹਾਥੀ ਉੱਥੀ ਤੇ ਲੱਦ ਕੇ ਲੈ ਕੇ ਗਏ ਆ।
ਹਾਥੀ ਤੇ ਨਹੀਂ ਲੱਗਦਾ।
ਵੀ ਵਿੱਚ ਵੀ ਵੱਡੇ ਪੱਠੇ ਮੁੱਗਰ ਹੀ ਨੇ ਭਾਰੇ ਆ।
ਉਹ ਦੋ ਕੁ ਮਰਲੇ ਪੱਠੇ ਵੱਢੇ ਜਾਣਾ ਨਹੀਂ। ਆਹੋ, ਆਹ ਤੇ ਜੋ ਵੱਢੀ ਗਿਆ।
ਆ ਉੱਤੋਂ ਹੀ ਟੋਡੀ ਢੂਈ।
ਉਹ ਜੱਸੇ ਦੇ ਵਿਖਾਵਾਂ ਤੇ ਤੁਰੇ ਆ।
ਜੱਸੇ ਤਾਂ ਥੋੜੇ ਵੱਡੇ ਆ।
ਚਾਚੇ ਦੇ ਕਿੱਥੇ? ਉਹ ਇਹਦੇ ਤਾਂ ਐ ਨਾ ਜ਼ਿਆਦਾ ਢੋਏ ਉਹ ਨਹੀਂ ਆਪਣੇ, ਪਰ ਵੈਸੇ ਰਗੜ ਕੇ ਵੱਡੇ ਵਿਚਾਰੇ ਨੇ ਹਨਾ, ਟਾਂਡੇ ਨਹੀਂ ਛੱਡੇ ਉਹਦੇ ਤਾਂ, ਟਾਂਡੇ ਅੱਧੇ ਛੱਡ ਗਿਆ
ਉਹ ਉੱਥੋਂ ਹੀ ਵੱਢੇ ਆ।
ਹੈਂ।
ਵੱਡੇ ਬੰਦਾ ਸਿਆਣਾ ਹੀ ਆ, ਰੁਕ ਰੁਕ ਕੇ ਵੱਢੇ।
ਉਹ ਆਪਣੇ ਦਾ ਉਹ ਤਾਂ ਹੁਣ ਥਾਂ ਹੀ ਖਾਲੀ ਕਰ ਗਿਆ ਪੱਟੂ।
ਆਵੇ ਨਾ ਮੱਕੀ ਚੜ੍ਹਦੀ ਹੋਈ ਕਿ ਨਹੀਂ?
ਉਹ ਤਾਂ ਥਾਂ ਹੀ ਖਾਲੀ ਕਰ ਗਿਆ ਆਪਣੇ ਦਾ।
ਇਹ ਤਾਂ ਚੰਗਾ ਕੋਈ ਹਾਥੀ ਲੱਦ ਕੇ ਲੈ ਕੇ ਗਿਆ ਹੀ ਆ।
ਆਵੇ ਨਾ।
ਲੈ।
ਠੀਕ ਹੈ,
ਬੰਦੇ ਦੋ ਤਿੰਨ ਆਏ।
ਇਹ ਬੰਦੇ ਹਾਂ ਤਾਂ ਲਗਾਇਆ ਵੀ ਕੋਈ ਬੀਜ ਕੇ ਆ।
ਦੋ ਤਿੰਨਾਂ ਦਾ ਕੰਮ ਹੈ, ਇੱਕ ਬੰਦੇ ਦਾ ਕੰਮ ਯਾਰ। ਚੱਲ ਹਾਥੀ ਤੋਂ ਬਿਨਾਂ ਜਾਣੇ ਨਹੀਂ, ਰੇੜੇ ਤੇ ਜਾ ਵੜਨਗੇ ਜਾਂ ਤਾਂ ਜਾਂ ਹਾਥੀ।
ਆਈ ਦਵਾਈ ਪਾਵਾਂਗੇ।
ਲੈ ਇਹਨਾਂ ਨੂੰ ਮੈਂ ਉਹਦੇ ਚ ਰੱਖ ਦੇ ਠੰਡੀ ਥਾਂ ਤੇ।
ਉਹ ਤਾਂ ਲੈ ਜਾਓ ਚੱਕ ਕੇ, ਉਹ ਲੈ ਜਾਂਗੇ ਕੋਈ ਨੀ।
ਥੱਬੀ ਲੈ ਜਾਓ ਚੱਕ ਕੇ।
ਪਾ ਦਿਆ ਕਰਾਂ
ਹਾਂ ਵੀ ਵੱਢ ਕੇ ਲੈ ਗਿਆ ਇੱਥੋਂ।
ਇੱਥੋਂ ਵੀ ਆਵੇ ਵੱਡੇ, ਠੀਕ ਹੈ।
ਦਾ ਮਾਰਿਆ ਚੰਗਾ।
ਉਵੇਂ ਨਹੀਂ ਖਾਂਦੀਆਂ, ਕੁਤਰਾਂਗੇ।
ਉਹ ਲੈ ਜਾਣਾ ਕੋਈ ਨਾ, ਮੈਂ ਚੱਕ ਕੇ।
ਆ ਜਾ ਉਹ ਤੇ ਨਿਗਾਹ ਮਾਰ।
ਐਡਾ ਮੋਟਾ ਮੋਟਾ ਟਾਂਡਾ, ਐਡਾ ਵਧੀਆ ਬਣੀ ਮੱਕੀ।
ਯਾਰ ਇੱਧਰੋਂ ਉਹਨੂੰ ਪਤਾ ਡਰ ਹੈ, ਮੈਂ ਫੜਿਆ ਜਾਊਂ ਉੱਥੋਂ, ਅਗਲੇ ਦੇ ਲੱਦੇ ਗਾਂਹ ਦੀ ਗਾਂਹ ਨਿਕਲ ਗਿਆ।
ਉਹ ਨਹੀਂ ਅੱਗੋਂ ਆਇਆ ਤਾਂ ਹੈਗੇ ਹੀ ਆ।
ਇੱਧਰ ਥੋੜੀ ਉਹਨੇ ਜਾਣਾ ਸੀ, ਇੱਧਰੋਂ ਵੱਡੇ।
ਦਾ ਲੱਗਾ ਸਾਨੂੰ ਪੂਰਾ। ਤੜਕੇ ਤੜਕੇ ਨਿਰਣੇ ਕਾਲਜੇ ਚੋਰੀਆਂ ਹੋ ਰਹੀਆਂ ਸਾਡੇ ਪਿੰਡ 'ਚ, ਕੀ ਕਰੀਏ।
ਹੈ ਮੰਮੀ, ਇੰਡੀਆ ਚ
ਆਹ ਕੀ ਆ ਖਿਡੌਣਾ ਜਾਂ ਨਾ ਇਹ ਚੱਜ ਦਾ ਨਾ ਵਾਸਤਾ, ਚੱਜ ਨਾਲ ਗਾਜਰਾਂ ਵੀ ਛਿੱਲੇ ਤੇ ਤਾਂ ਐਦੂ ਤੇ ਸਾਡੀਆਂ ਕਰਦਾ ਹੀ ਵਧੀਆ ਹੁੰਦੀਆਂ ਜਿਹੜੀਆਂ ਛਿੱਲ ਦਿੰਦੀਆਂ।
ਪਰ ਮੰਮੀ ਗਾਜ ਕਰਦਾ ਨਾ ਵੇਖ,
ਆਹ ਵੇਲਾ ਕਰਦ ਨਾਲ ਐਡੀ ਵਧੀਆ ਅਰਬੀ ਛਿੱਲਣੀ ਅਸੀਂ।
ਮੰਮਾ ਜੀ, ਆਪਣਾ ਸਰੀਰ ਦੇਖੋ ਕੀ ਵਧੀਆ।
ਕਰਦ ਦੇ ਨਾਲ ਭੈਣੇ ਆਹ ਗ- ਇਹ ਗਜਰੇਲੇ ਚ ਪਾਉਣੀਆਂ ਇਹ ਗਾਜਰਾਂ, ਇਹਨਾਂ ਦੀ ਛਿੱਲੜ ਛਿਲਕਾ ਨਹੀਂ ਲਾ ਲਾ ਕੇ ਰੱਖਣਾ, ਹਨਾ ਵੀ ਫਤਿਹ? ਇਹਨਾਂ ਦੇ ਨਾਲ ਹੀ ਅੱਜ ਕੱਲ ਦੀਆਂ ਕੁੜੀਆਂ ਇਹਨਾਂ ਨਾਲ ਹੀ ਕੰਮ ਕਰਦੀਆਂ, ਉਹ ਇਹਨਾਂ ਨਾਲ ਹੀ ਛਿੱਲਦੀਆਂ।
ਛਿਲਕਾ ਕਿਉਂ ਨਹੀਂ ਲਾ ਲਾ ਕੇ ਰੱਖਣਾਗਾ?
ਲੈ ਹੁਣ ਮੇਰੇ ਕੋਲ ਕਿਵੇਂ ਵਧੀਆ ਚੱਲੀ।
ਮੈਂ ਤਾਂ ਕਰਦੀ ਅੱਲਾ।
ਤੇ ਇਹ ਇਹ ਤਾਂ ਮੇਰੇ ਤੋਂ ਵੀ ਚੱਲਦਾ ਹੀ ਸੀਗਾ।
ਆਹੋ ਨਾਨੀ, ਨਾਨੀ ਵੱਲ ਤੇ ਤੂੰ ਹੋਣਾ ਹੀ ਆ।
ਜਿਹੜਾ ਨਹੀਂ ਚੱਲਦਾ ਉਹ ਨਹੀਂ ਚੱਲਦਾ ਗਾ।
ਨਾਨੀ ਉੱਥੇ ਆਵੇ ਮੁੰਡਿਆਂ ਨੂੰ ਤਾਂ ਬਣਾ ਬਣਾ ਕੇ ਖਵਾਉਂਦੀ ਗਜਰੇਲੇ, ਤੇ ਇੱਥੇ ਹੁਣ ਬਣਾਉਣਾ ਪੈ ਰਿਹਾ ਤੈਨੂੰ।
ਤੇ ਹੁਣ ਗਜਰੇਲਾ ਬਣਾ ਕੇ ਦੇਣ ਲੱਗੇ ਆ, ਹੋਰ ਅਸੀਂ ਕੀ ਕਰਨ ਲੱਗੇ?
ਹੁਣ ਇੱਥੇ ਬਣਾਉਣਾ ਪੈ ਰਿਹਾ ਤੇ ਨਾਨੀ ਤਾਂ ਵੈਸੇ ਤੰਗ ਆ ਗਈ ਆ।
ਹੁਣ ਤੂੰ ਕਿਹਾ ਵੀ ਸਾਨੂੰ ਵੀ ਇੱਥੇ ਬਣਾ ਕੇ ਦੇ ਕੇ ਜਾ। ਪ੍ਰਭ, ਜੇ ਆਪਾਂ ਗਜਰੇਲਾ ਬਣਾਇਆ ਸੀ, ਆਪਾਂ ਕਿਹਾ ਸੀ ਨਾ ਵੀ ਅਸੀਂ ਖੋਇਆ ਬਣਾ ਕੇ ਲੈ ਆਉਂਦੇ ਆ, ਤੇ ਇਹਨਾਂ ਨੇ ਕਿਹਾ ਨਹੀਂ, ਸਾਨੂੰ ਖੋਇਆ ਚਾਹੀਦਾ, ਸਾਡੇ ਕੋਲੇ ਖੋਇਆ ਮਿਲ ਜਾਂਦਾ ਵਾ ਇੱਥੇ।
ਹੂੰ।
ਮੰਮੀ ਤੇ ਉਹ ਤੈਨੂੰ ਫਲਾਈਟ 'ਚ ਨਹੀਂ ਸੀ ਅਗਲੇ ਨੇ ਲੰਘਣ ਦੇਣਾ, ਉਹ ਉੱਥੇ ਹੀ ਫੜ ਕੇ ਭਾਈ ਹੋਣੀ ਸੀ। ਹੁਣ ਤੱਕ ਇੱਥੇ ਹੀ ਬੈਠੀ ਹੋਣੀ, ਉੱਥੇ ਹੀ ਬੈਠੀ ਹੋਣੀ ਸੀ।
ਐਡੇ ਵੀ ਨਹੀਂ ਬੈਠੇ ਹੋਣਾ ਸੀ ਅਸੀਂ, ਉਹਨਾਂ ਨੂੰ ਕਹਿਣਾ ਖੋਇਆ ਤੁਸੀਂ ਕਾਹਲੋ, ਅਸੀਂ ਚਲੇ ਜਾਂਦੇ
ਤੇ ਤੁਹਾਨੂੰ ਤਾਂ ਹੀ ਅਸੀਂ ਕਹੇ ਨਾ ਇੱਥੇ ਆ ਜਾਓ, ਇੱਥੇ ਆ ਜਾਓ।
ਆਹ। ਤੇ ਫੇਰ ਕੀ, ਖੋਇਆ ਉਹ ਖਾ ਜਾਂਦੇ, ਫੇਰ ਕਿਹੜੀ ਵੱਡੀ ਗੱਲ ਹੋ ਜਾਂਦੀ?
ਵੱਡੀ ਗੱਲ ਤਾਂ ਹੋਣੀ ਸੀ।
ਜੇ ਉਹਨਾਂ ਨੂੰ ਸਵਾਦ ਲੱਗਦਾ ਤਾਂ ਫੇਰ ਉਹਨਾਂ ਨੇ ਸਾਨੂੰ ਲੰਗਰ ਦੇ ਦੇਣਾ। ਨਾਲੇ ਨਾਲੇ ਅਸੀਂ ਕਿਹੜਾ ਉਹਨੂੰ ਕਿਸੇ ਉਹ ਉਹ ਕੰਪਨੀ ਦੇ ਡੱਬੇ ਵਿੱਚ ਰੱਖਿਆ ਹੋਣਾ ਸੀ।
ਕੋਈ ਨਹੀਂ, ਇੱਥੇ ਕੋਈ ਰਿਸ਼ਵਤ ਨਹੀਂ ਖਾਂਦਾ। ਨਹੀਂ, ਉਹ ਪੈਕਿੰਗ ਵਾਲਾ ਤੁਸੀਂ ਜੋ ਮਰਜ਼ੀ ਲੈ ਆਓ, ਉਹਦਾ ਕੋਈ ਨਹੀਂ, ਕਿਉਂਕਿ ਉਹਦੇ ਸਾਰੇ ਪ੍ਰੋਡਕਟ ਲਿਖੇ ਹੁੰਦੇ। ਹੁਣ ਆਪਾਂ ਜਿਹੜਾ ਘਰਾਂ 'ਚ ਗਜਰੇਲਾ ਬਣਾਓ, ਆਪਾਂ ਤਾਂ ਕਈ ਕੁਝ ਪਾਉਂਦੇ ਆ, ਡਰਾਈ ਫਰੂਟ ਪਾਉਂਦੇ ਆ, ਉਹ ਸਾਰੀਆਂ ਚੀਜ਼ਾਂ ਦਾ ਥੋੜੀ ਹੁਣ ਤੂੰ ਵੇਰਵਾ ਦਿੰਦੀ ਉਹਨਾਂ ਨੂੰ ਉੱਥੇ ਦਿੰਦੀ।
ਦੇਣਾ ਹੀ ਪੈਣਾ ਸੀਗਾ, ਜਦੋਂ ਬਣਾਇਆ ਸੀਗਾ ਤਾਂ ਦੇਣਾ ਹੀ ਪੈਣਾ ਸੀਗਾ। ਫੇਰ ਤਾਂ ਅਸੀਂ ਲੈ ਹੀ ਆਉਣਾ ਸੀ, ਭਾਵੇਂ ਅਸੀਂ ਜਿਵੇਂ ਮਰਜ਼ੀ ਲੈ ਆਉਂਦੇ।
ਜਾ ਨਹੀਂ ਮੰਮੀ,
ਫੇਰ ਅਸੀਂ ਉੱਥੋਂ ਕੰਪਨੀ ਦਾ ਕੋਈ ਡੱਬਾ ਲੈ ਕੇ ਅਸੀਂ ਪੈਕ ਕਰਕੇ ਉੱਤੇ ਅਸੀਂ ਸੀਲ ਲਾ ਕੇ ਲੈ ਆਉਣੇ ਸੀ।
ਐ ਕਹਿ ਨਾ ਕਿ ਤੂੰ ਆਪਦੇ ਮੁੰਡਿਆਂ ਦਾ ਜ਼ਿਆਦਾ ਕਰਦੀ ਆ।
ਆਹੋ, ਨਾ ਕੁੜੀਆਂ ਤਾਂ ਮੈਂ ਉੱਤੇ ਸੁੱਟੀਆਂ ਵਾਂ।
ਮੁੰਡਿਆਂ ਦਾ ਤੂੰ ਜ਼ਿਆਦਾ ਕਰਦੀ ਆ ਵੀ ਤੇਰੇ ਮੁੰਡੇ ਵੀ ਬਸ ਤੇਰਾ ਹੀ ਕਰਦੇ ਆ।
ਆਹੋ, ਤੂੰ ਭਰਾ ਇਹਨੂੰ ਪੁੱਛ ਵੀ ਤੇਰੇ ਕਹਿਣ ਤੇ ਅਸੀਂ ਤੇਰੇ ਕੋਲੇ ਆਈਆਂ ਨਹੀਂ?
ਆਏ ਆ, ਪਤਾ ਹੀ ਨਹੀਂ ਲੱਗਦਾ।
ਇਹਨੂੰ ਕੋਈ ਆਉਂਦੀ ਸਮਝ? ਇਹ ਆਪਣੇ ਆਈਆਂ ਦੀ ਆਹ ਕਦਰ ਕਰਦੀ ਆ।
ਲੈ ਕਦਰ ਤਾਂ ਕਰਦੀ ਪਈ ਆ, ਤਾਂ ਹੀ ਤੁਹਾਨੂੰ ਗਜਰੇਲਾ ਬਣਾਉਣ ਰਹੀ ਆ ਵੀ ਚੱਲ ਰਲ ਕੇ ਆਪਾਂ ਗਜਰੇਲਾ ਬਣਾਉਂਦੇ, ਤੁਹਾਨੂੰ ਵੰਨ ਸਵੰਨੀਆਂ ਚੀਜ਼ਾਂ ਖਵਾਵਾਂ ਮੈਂ।
ਕੀ ਵੰਨ ਸਵੰਨੀਆਂ ਚੀਜ਼ਾਂ ਖਵਾਉਣੀ ਆ? ਜਿਹੜੀ ਤੂੰ ਚੀਜ਼ ਬਣਾ ਲੈਣੀ ਉਹ ਉਂਝ ਤੱਕੀ ਜਾਂਦੀ ਆ। ਜਵਾਕੜੀਆਂ ਉਹ ਨਹੀਂ ਖਾਂਦੀਆਂ ਗੀਆਂ, ਉਹ ਕਹਿ ਦਿੰਦੀਆਂ ਇੱਥੇ ਖਾਣ ਨੂੰ ਕੋਈ ਨਹੀਂ ਹੈਗਾ। ਸਾਡੀ ਰਸੋਈ ਭਰੀ ਹੁੰਦੀ ਆ, ਹਨਾ ਭਰਾ? ਜਿਹੜੀ ਚੀਜ਼ ਮਰਜ਼ੀ ਅਸੀਂ ਖਾ ਲੈਂਦੇ ਆ।
ਪਰ ਮੰਮੀ ਇੰਡੀਆ ਵਰਗਾ ਟੇਸਟ ਨਹੀਂ ਆਉਂਦਾ ਇੱਥੇ।
ਆਹੋ।
ਇੰਡੀਆ ਨਾਲੋਂ ਤਾਂ ਜਾਂ ਉਹ ਇਹ ਤੇਰੀ ਆ
ਹੈ ਮੰਮੀ?
ਇਹ ਕੀ ਕਰ ਰਹੀ ਆ?
ਇਹ ਮੈਨੂੰ ਆ ਪਤਾ ਨਹੀਂ ਕੀ ਕਰਦੀ ਮੈਨੂੰ।
ਗਾਜਰ ਗਾਜਰਾਂ ਕੱਦੂਕਸ ਕਰਦੇ ਪਏ
ਕੀ ਕਰਦੀ ਆ? ਆ ਨਵੀਆਂ ਗੁੱਡੀਆਂ ਤੇ ਨਵੇਂ ਪਟੋਲੇ, ਆਪਣਾ ਪੁਰਾਣਾ ਜੁਗਾੜ ਵਰਤ ਗਏ।
ਹੈਂ।
ਮੈਂ ਵੀ ਉਹ ਮੰਮਾ ਨੇ ਵੇਖ
ਮੰਮੀ, ਇਹ ਸੌਖਾ ਤੁਹਾਡੇ ਵਾਸਤੇ ਆ, ਠੰਡ ਆ ਇੱਥੇ, ਤਾਂ ਕਰਕੇ ਮੈਂ ਕਿਹਾ ਵੀ ਚੱਲ ਤੁਹਾਨੂੰ ਆਹਾ ਹੋ ਜਾਵੇ ਸੌਖਾ, ਠੰਡੇ ਥਾਂ ਤੇ ਹੱਥ ਨਾ ਮਾਰਨੇ ਪੈਣ,
ਜਾ ਪਰਾਂ, ਅਸੀਂ ਫੇਰ ਵੀ ਮਾਰ ਲੈਣੇ ਸੀ, ਅਸੀਂ ਮਿੰਟੋ ਮਿੰਟੀ ਆਪਦਾ ਕਰ ਲੈਣਾ ਸੀਗਾ।
ਤਾਂ ਕਰਕੇ ਮੈਂ ਕੀਤਾ।
ਪ੍ਰਭ, ਇਹਦੇ ਨਾਲ ਛੇਤੀ ਹੋਊਗਾ ਕਿ ਉਹਦੇ ਨਾਲ ਹੋਊਗਾ?
ਉਹਦੇ ਨਾਲ।
ਆਹੋ, ਆਪਣਾ ਉਹ ਤਾਂ ਸੌਖਾ ਸੀ ਨਾ ਕੰਮ।
ਹਾਂ, ਆ ਤੂੰ ਤਾਂ ਨਾਨੀ ਦਾ ਸਾਥ ਹੀ ਦੇਣਾ, ਮੈਂ ਤਾਂ ਤੁਹਾਡੇ ਵਾਸਤੇ ਕੰਮ ਸੌਖਾ ਕੀਤਾ।
ਸੌਖਾ ਨਹੀਂ, ਔਖਾ ਹੀ ਕਰਤਾ। ਮੈਨੂੰ ਤਾਂ ਚਲਾਉਣੀ ਵੀ ਨਹੀਂ।
ਤੂੰ ਕਹੇ ਇੱਥੇ ਤਾਂ ਦੋ ਜਣੀਆਂ ਨੂੰ ਲੱਗਣਾ ਪੈਂਦਾ ਪਿਆ ਸਾਨੂੰ, ਇੱਕ ਜਣਾ ਬਟਨ ਨੱਪੇ, ਇੱਕ ਜਣਾ ਘੁਮਾਵੇ।
ਤੇ ਬਟਨ ਨੱਪ ਕੇ ਰੱਖਣਾ ਪੈਂਦਾ।
ਹੋਰ ਨਹੀਂ ਤਾਂ
ਹਾਏ ਹੈਂ, ਫਿਰ ਤਾਂ ਸਾਡੇ ਨਾਲ ਧੋਖਾ ਹੋ ਗਿਆ।
ਉਹ ਨਹੀਂ, ਉਹ ਤੁਹਾਨੂੰ ਚਲਾਉਣੀ ਨਹੀਂ ਆਉਂਦੀ ਫਿਰ।
ਸਾਨੂੰ ਚਲਾਉਣੀ ਆਈ ਆ, ਤੂੰ ਵੱਡਾ ਮਿਸਤਰੀ ਚਲਾ ਕੇ ਵੇਖਦਾ ਨਹੀਂ ਹੁਣ ਸਾਨੂੰ ਹੀ ਬੇਵਕੂਫ ਸਮਝੀ ਜਾਂਦਾ ਤੂੰ।
ਖੜ ਜਾ ਪਰਾਂ ਚੱਲ ਚੱਲ ਚੱਲ।
ਵੱਡਾ ਸਿਆਣਾ ਬੰਦਾ ਹੁਣ ਕਿ ਨੱਪਿਆ ਫਿਰ ਇਹਨੂੰ।
ਨਹੀਂ ਮੰਮੀ, ਉਹ ਜਵਾਈ ਆ।
ਐਡਾ ਮਿਸਤਰੀ ਮਿਸਤਰੀ ਆ ਗਿਆ ਵੱਡਾ।
ਓਏ ਹੋਊਗਾ ਜਗਾੜ, ਲੱਭਦੇ ਆ ਤੈਨੂੰ, ਖੜ ਜਾ।
ਤੂੰ ਤਾਂ ਆਪਦੇ ਮੁੰਡਿਆਂ ਵਾਲਾ ਕੰਮ ਹੀ ਹੈ ਲੈਣਾ ਜੰਮਦੀ।
ਜਗਾੜ ਦਾ ਜਗਾੜ
ਕੀ ਲੱਭ ਲਏਗਾ ਜੁਗਾੜ ਇਹਦੇ ਚੋਂ?
ਲੈ ਦੱਸ,
ਹੋਊਗਾ ਦਾ ਤੇ ਟੇਪ ਲਾ ਦੋ ਪੱਕੀ ਉੱਤੇ।
ਉਹ ਚੱਕ, ਪਿਛਲਾ ਗਲਾਸ ਜਿਹਾ ਤਾਂ ਪਿੱਛੇ ਗਿਆ ਵਿਚਾਰਾ ਰੁੜ ਰੁੜ ਕੇ।
ਦੱਸ,
ਤੇ ਨਹੀਂ ਡਬਲ ਟੇਪ ਲਾ ਦਈਏ ਇਹਦੇ ਤੇ ਆਪਾਂ।
ਨਹੀਂ ਮਰ ਜਾ।
ਤੇ ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਬਹੁਤ ਬਹੁਤ ਧੰਨਵਾਦ ਸਾਰੇ ਜਣਿਆਂ ਦਾ ਵਲੌਗ ਵੇਖਣ ਲਈ, ਤੇ ਜੇ ਵਲੌਗ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ। ਤੇ ਮਿੰਨਤ ਵਾਲੀ ਗੱਲ ਹੈ, ਜੇ ਕਿਸੇ ਨੂੰ ਪਤਾ ਲੱਗੇ ਕਿ ਭਾਈ ਆਵੇਂ ਦੇ ਪੱਠੇ ਆ, ਭਾਈ ਉਹਨਾਂ ਦੇ ਪੱਠਿਆਂ ਨਾਲ ਮੈਚ ਕਰਦੇ ਜੇ, ਤੇ ਦੱਸਿਓ ਜ਼ਰੂਰ। ਬੜੇ ਮੌਕੇ ਫਿਰਨਾ ਜੀ ਇਹਦੇ, ਜਿਹੜਾ ਵੀ ਵੱਢ ਕੇ ਲੱਗਿਆ ਰਾਤ ਨੂੰ ਪੱਠੇ ਵੱਢ ਕੇ ਲੈ ਜਾਂਦੇ ਚੰਦ। ਉਧਰੋਂ ਮਾਤਾ ਨੇ ਗਜਰੇਲਾ ਬਣਾਉਣ ਲੱਗੀਆਂ ਰਹੀਆਂ। ਤੇ ਚਲੋ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਹਾਲੇ ਤਫਤੀਸ਼ ਸਾਡੀ ਜਾਰੀ ਆ। ਕੈਮਰੇ ਅਸੀਂ ਅੱਧੇ ਕੁ ਵੇਖ ਲਏ, ਅੱਧੇ ਕੁ ਹਲੇ ਵੇਖਣ ਵਾਲੇ ਪਏ ਸਾਡੇ ਵੀ ਕਿਹੜੇ ਕਿਵੇਂ ਲੱਗਿਆ ਪੱਠੇ। ਜੇ ਤਾਂ ਕੋਈ ਆਇਆ ਪਿੰਡ ਪੁੰਡ ਨੂੰ, ਫੇਰ ਬੜੇ ਮੁੱਕੀਆਂ ਠੋਕਣੀਆਂ ਉਹਦੇ ਬਹੁਤ ਸਹੁੰ ਲੱਗੇ ਹੈਂ ਗੱਗੂ ਓਏ ਹੈਂ।
ਉਹ ਕਾਹਦੇ ਪੈ ਪੱਠਿਆਂ ਵਿੱਚ ਮੁੱਕੀਆਂ ਮਾਰਾਂ।
ਨਹੀਂ ਤੂੰ ਪੱਠੇ ਲੈ ਯਾਰ, ਹੱਦ ਹੋ ਗਈ, ਦੱਸ ਧੱਕਾ ਹੀ ਏ। ਕੋਈ ਥੋੜੇ ਬਾਦੇ ਵੱਢ ਲਵੇ ਬੰਦਾ, ਕੋਈ ਪੰਡ ਦੋ ਭਾਂਡੇ, ਉਹਦਾ ਘੱਟੋ ਘੱਟ ਦੋ ਤਿੰਨ ਮਰਲੇ ਹੀ ਥਾਂ ਵਿਹਲਾ ਕਰ ਗਿਆ, ਔਖਾ ਹੀ ਕਰ ਗਿਆ ਕੰਮ। ਆਪਣੀਆਂ ਬਾਅਦ ਚੋਂ ਖੜੀਆਂ ਰਹਿ ਜਾਣਗੀਆਂ, ਇਹ ਵਿਚਾਰੀਆਂ ਮੂੰਹ ਵੱਲ ਵੇਖਣਗੀਆਂ। ਮਿਲਦੇ ਤੈਨੂੰ, bye bye, tata, love you all.